ਸਤਿ ਸ਼੍ਰੀ ਅਕਾਲ, Punjabi JK twenty ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਜਲਾਲਾਬਾਦ ਤੋਂ ਨਿਕਲ ਕੇ ਸਾਹਮਣੇ ਆਈ ਤੇ ਦੱਸਿਆ ਜਾ ਰਿਹਾ ਹੈ ਕਿ ਜਲਾਲਾਬਾਦ ਵਿੱਚ ਜੋ ਰਸਮੀ ਤੌਰ ਤੇ ਕਣਕ ਦੀ ਖਰੀਦ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤੁਹਾਨੂੰ ਤਸਵੀਰਾਂ ਵਿੱਚ ਸਾਫ਼ ਦੱਸ ਦੇਵਾਂ ਕਿ ਜਲਾਲਾਬਾਦ ਦੀ ਅਨਾਜ ਮੰਡੀ ਤੋਂ ਸਾਹਮਣੇ ਆ ਰਹੀਆਂ ਤਸਵੀਰਾਂ, ਜਿੱਥੇ ਅੱਜ ਰਸਮੀ ਤੌਰ ਤੇ ਕਣਕ ਦੀ ਬੋਲੀ ਅਤੇ ਖਰੀਦ ਦੀ ਸ਼ੁਰੂਆਤ ਹੋ ਗਈ ਹੈ। ਇਸ ਮੌਕੇ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਕੰਬੋਜ ਗੋਲਡੀ, ਜਲਾਲਾਬਾਦ ਮੰਡੀ ਬੋਰਡ ਦੇ ਅਧਿਕਾਰੀ, ਡੀ ਡੀ ਐਫ ਐਸ ਓ, ਆੜਤੀਆ ਯੂਨੀਅਨ ਦੇ ਪ੍ਰਧਾਨ, ਸੈਕਟਰੀ, ਵੱਖ-ਵੱਖ ਖਰੀਦ ਏਜੰਸੀਆਂ ਦੇ ਅਧਿਕਾਰੀ ਹਾਜ਼ਰ ਰਹੇ। ਇਸ ਮੌਕੇ ਵਿਧਾਇਕ ਜੋ ਜਗਦੀਪ ਗੋਲਡੀ ਕੰਬੋਜ ਵੱਲੋਂ ਕਿਹਾ ਗਿਆ ਕਿ ਜਲਾਲਾਬਾਦ ਦੇ ਅਨਾਜ ਮੰਡੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਇਸ ਮੌਕੇ ਉਹਨਾਂ ਵੱਲੋਂ ਜੋ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਇਸ ਮੌਕੇ, ਆਓ ਉਹ ਵੀ ਸੁਣਦੇ ਹਾਂ।
ਪਹਿਲਾਂ ਤਾਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ, ਪੰਜਾਬ ਦੇ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਮੇਰੇ ਜਲਾਲਾਬਾਦ ਦੇ ਨਿਵਾਸੀਆਂ ਨੂੰ ਅੱਜ ਨਵੀਂ ਕਮੇਟੀ ਨਾਲ ਸ਼ੁਰੂਆਤ ਕਰਨ ਦਾ ਮੌਕਾ ਮਿਲਿਆ। ਸੋ ਇਹ ਮੇਰਾ ਫਰਜ਼ ਬਣਦਾ ਹੈ ਬੀਇੰਗ ਐਮਐਲਏ ਵੀ ਅਸੀਂ ਆਪਦੀ ਟੈਨਿਓਰ 'ਚ ਨਾ ਬਾਰਦਾਨੇ ਦੀ ਕਦੇ ਦਿੱਕਤ ਆਉਣ ਦਿੱਤੀ ਪਿਛਲੇ ਤਿੰਨ ਸਾਲ, ਨਾ ਇਸ ਸਾਲ ਆਊਗੀ, ਨਾ ਲਿਫਟਿੰਗ ਦੀ ਕੋਈ ਪ੍ਰੋਬਲਮ ਆਊਗੀ। ਪਰ ਮੇਰੀ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਇਹ ਬੇਨਤੀ ਹੈ ਵੀ ਥੋੜਾ ਜਿਹਾ ਮੋਇਸਚਰ ਦਾ ਧਿਆਨ ਰੱਖ ਕੇ ਕਟਾਈ ਕਰਾਇਓ, ਕਿਉਂਕਿ ਇਹ ਦਿੱਕਤ ਆ ਜਾਂਦੀ ਬਾਅਦ 'ਚ ਫਿਰ ਆੜ੍ਹਤੀਆਂ ਨੂੰ ਦਿੱਕਤ ਵੀ ਆਉਂਦੀ ਸ਼ਾਰਟੇਜ ਦੀ। ਸੋ ਸੈਕਿੰਡ, ਮੇਰੀ ਸਾਰੇ ਆੜ੍ਹਤੀਆ ਭਰਾਵਾਂ ਨੂੰ ਬੇਨਤੀ ਹੈ ਵੀ ਕਾਹਲੀ ਨਾ ਕਰਿਓ। ਜੇ ਸਾਨੂੰ ਸਟੈਕ ਲਾਉਣ ਦੀ ਥੋੜੀ ਜਿਹੀ ਕੋਈ ਦਿੱਕਤ ਆਵੇ ਤਾਂ ਸਟੈਕ ਲਾ ਲੈਣੇ ਚਾਹੀਦੇ। ਕੱਲਾ ਡਾਲਾ ਬਹੁਤ ਵੱਡੀ ਚੀਜ਼ ਨਹੀਂ, ਕੱਲੇ ਜਲਾਲਾਬਾਦ 'ਚ ਹੀ ਡਾਲੇ ਦਾ ਰੌਲਾ ਹੈ।
ਜੀ।
ਉਹ ਖਤਮ ਕਰਨ ਦਾ ਵੀ ਰਿਵਾਜ ਅਸੀਂ ਆੜ੍ਹਤੀਆਂ ਨੇ ਕਰਨਾ, ਕਿਸੇ ਕੋਈ ਨਹੀਂ ਕਰ ਸਕਦਾ। ਸੋ ਮੇਰੀ ਸਭ ਨੂੰ ਬੇਨਤੀ ਹੈ, ਰਲ ਮਿਲ ਕੇ ਸਹਿਯੋਗ ਨਾਲ ਜ਼ਿਮੀਂਦਾਰ ਭਰਾਵਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ, ਚਾਹੇ ਸਫਾਈ ਕਰਨੀ ਹੋ, ਚਾਹੇ ਪਾਣੀ ਕਰਨੀ ਹੋ, ਚਾਹੇ ਉਹਨਾਂ ਦੀ ਜਿਹੜੀ ਪਰਚੇਜ਼ ਹੈ ਉਹਦੇ ਕਰਨੀ ਹੋ, ਚਾਹੇ ਲਿਫਟਿੰਗ ਕਰਨੀ ਹੋ, ਕਿਸੇ ਗੱਲੋਂ ਕੋਈ ਦਿੱਕਤ ਨਹੀਂ ਆਉਂਦੀ।
ਏਜੰਸੀਆਂ ਨਾਲ ਗੱਲਬਾਤ ਹੋਈ ਹੈ? ਤੁਸੀਂ ਮੀਟਿੰਗ ਏਜੰਸੀਆਂ ਨਾਲ ਵੀ ਲਈ ਹੈ, ਵੱਖ-ਵੱਖ ਵਿਭਾਗਾਂ ਦੇ ਅ, ਕਰਮਚਾਰੀ?
ਇਹ ਬਿਲਕੁਲ, ਮੇਰੇ ਮਾਨਯੋਗ ਡੀਐਫਸੀ ਸਾਹਿਬ ਸਾਡੇ ਮੈਡਮ ਵੰਦਨਾ ਜੀ ਆਏ ਸੀ। ਉਹਨਾਂ ਸਾਰੇ ਡਿਪਾਰਟਮੈਂਟ, ਚਾਹੇ ਮਾਰਕਫੈੱਡ ਹੋਵੇ, ਚਾਹੇ ਪਲਸ ਹੋਵੇ, ਚਾਹੇ ਪਨਗ੍ਰੇਨ ਹੋਵੇ, ਚਾਹੇ ਵੇਅਰਹਾਊਸ ਹੋਵੇ, ਸਾਰੀਆਂ ਏਜੰਸੀਜ਼ ਨਾਲ ਆਈਆਂ ਸੀ। ਸਾਰਿਆਂ ਨੂੰ ਇਹ ਹਦਾਇਤਾਂ ਕਰ ਦਿੱਤੀਆਂ ਗਈਆਂ, ਕਿਸੇ ਆੜ੍ਹਤੀਏ ਨੂੰ ਕੋਈ ਇੱਕ ਪਰਸੈਂਟ ਬਾਰਦਾਨੇ ਦੀ ਦਿੱਕਤ ਨਹੀਂ ਆਊਗੀ। ਜਿੱਦਾਂ ਪਰਚੇਜ਼ ਹੋਈ ਜਾਊਗੀ, ਨਾਲ ਦੀ ਨਾਲ ਬਾਰਦਾਨਾ ਮਿਲ ਜੂਗਾ ਜਿਵੇਂ ਪਹਿਲਾਂ ਮਿਲਦਾ ਰਿਹਾ।
ਜੀ।
ਨਹੀਂ, ਇਸ ਤੋਂ ਪੰਜ ਤਿੰਨ ਸਾਲ ਪਹਿਲਾਂ ਇਹ ਹੁੰਦਾ ਸੀ ਵੀ ਜੇ ਸਿਫਾਰਿਸ਼ ਕਰਾਓਗੇ ਤਾਂ ਬਾਰਦਾਨਾ ਮਿਲ ਜਾਊਗਾ, ਆੜ੍ਹਤੀ ਬਾਰਦਾਨੇ ਪਿੱਛੇ ਜਲੀਲ ਹੁੰਦੇ ਫਿਰਦੇ ਸੀ।
ਜੀ।
ਸੋ ਇਹ ਸਰਕਾਰ ਨੇ ਉਹ ਟੈਨਿਓਰ ਖਤਮ ਕਰਤਾ, ਸਿਸਟਮ ਖਤਮ ਕਰਤਾ। ਇਹਨਾਂ ਦਾ ਵੀ ਓਨਾ ਹੀ ਹੱਕ ਹੈ। ਉਲਟਾ ਸਾਡੇ ਤਾਂ ਏਟੀਐਮ ਆੜ੍ਹਤੀਏ ਹੁੰਦੇ ਸੀ, ਜਿਨ੍ਹਾਂ ਦੀ ਬਦੌਲਤ ਜ਼ਿਮੀਂਦਾਰ ਵਿਚਾਰੇ ਆਪਦਾ ਸਰਵਾਈਵ ਕਰਦੇ ਸੀ। ਸੋ ਮੈਂ ਨਵੀਂ ਕਮੇਟੀ ਨੂੰ ਵੀ ਮੁਬਾਰਕਬਾਦ ਦੇਣਾ ਔਰ ਸਾਡੀ ਕਿਸਾਨ ਯੂਨੀਅਨ ਨੂੰ ਵੀ ਬੇਨਤੀ ਕਰਦਾ ਵੀ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਦਿੱਕਤ ਹੁੰਦੀ, ਤੁਹਾਡਾ ਭਰਾ ਤੁਹਾਡੇ ਲਈ ਅਵੇਲੇਬਲ ਹੈ, ਜ਼ਰੂਰ ਦੱਸਿਓ। ਆਪਾਂ ਟਾਈਮ ਟੂ ਟਾਈਮ ਉਹਦਾ ਹੱਲ ਵੀ ਕਰ ਲਾਂਗੇ ਜੇ ਬਾਈ ਚਾਂਸ ਕੋਈ ਦਿੱਕਤ ਆਉਂਦੀ ਹੈ।
ਵਿਧਾਇਕ ਸਾਹਿਬ, ਸੀਜ਼ਨ ਦੇ ਦੌਰਾਨ ਜੇਕਰ ਮੌਸਮ ਖਰਾਬ ਹੁੰਦਾ ਹੈ ਤਾਂ ਕਈ ਵਾਰੀ ਵੇਖਣ ਨੂੰ ਮਿਲਦਾ ਤਰਪਾਲਾਂ ਹੀ ਨਹੀਂ ਹੁੰਦੀਆਂ ਜੇ ਬਰਸਾਤ ਆ ਜਾਂਦੀ ਹੈ, ਤਾਂ ਉਹਦੇ ਲਈ ਕੀ ਕਰ ਰਹੇ ਹੋ?
ਨਹੀਂ, ਉਹ ਅਸੀਂ ਸਭ ਅਸੀਂ ਤਿਆਰੀ ਕਰ ਲਈ ਉਸ ਕੋਲੋਂ।
ਬੇਫਿਕਰ ਰਹੋ, ਸਾਰੇ ਆੜ੍ਹਤੀਆਂ ਨਾਲ ਵੀ ਗੱਲਬਾਤ ਹੋ ਗਈ ਔਰ ਸਾਰੇ ਡਿਪਾਰਟਮੈਂਟ ਨਾਲ ਵੀ ਸਾਰੀ ਗੱਲਬਾਤ।
ਜੀ।
ਐਮਐਲਏ ਸਾਹਿਬ, ਅ, ਦੇਖਣ ਨੂੰ ਮਿਲਦਾ ਹੈ ਕਿ
ਮੈਂ ਏਜੰਸੀਜ਼ ਨੂੰ ਹਦਾਇਤਾਂ ਕਰਤੀਆਂ, ਜੇ ਕੋਈ ਇਹੋ ਜਿਹੀ ਗਲਤੀ ਕਰੂਗਾ ਫਿਰ ਉਹਦਾ ਹਰਜਾਨਾ ਉਹ ਆਪ ਭੁਗਤੂਗਾ। ਔਰ ਜੇ ਪਹਿਲਾਂ ਜੋ ਇੱਥੇ ਇੱਕ ਇਹ ਬੜਾ ਰਿਵਾਜ ਚੱਲਦਾ ਸੀ ਵੀ ਮਾਲ ਉੱਥੋਂ ਲਿਖ ਲਿਆ ਤੇ ਚੁਕਿੰਦਾ ਇੱਥੋਂ ਸੀ, ਜਿਹੜਾ ਉਹ ਵੀ ਕੋਈ ਕਾਬੂ ਆ ਗਿਆ, ਚਾਹੇ ਉਹ ਆੜ੍ਹਤੀ ਹੋਵੇ ਤੇ ਚਾਹੇ ਕੋਈ ਡਿਪਾਰਟਮੈਂਟ ਵਾਲਾ ਹੋਵੇ, ਉਹਦੇ 'ਚ ਬਈ ਕੋਈ ਲਿਹਾਜ਼ ਨਹੀਂ ਹੋਣਾ।
ਜੀ।
ਦੇਖੋ, ਜਦੋਂ ਸਰਕਾਰ ਤੁਹਾਡੇ ਨਾਲ ਹਰ ਤਰੀਕੇ ਨਾਲ ਸਹਿਮਤ ਹੈ, ਹਰ ਤਰੀਕੇ ਨਾਲ ਕੰਪਰੋਮਾਈਜ਼ ਕਰਦੀ ਹੈ, ਆਪਦਾ ਪੂਰਾ ਚਾਹੇ ਪੇਮੈਂਟ ਹੋਵੇ ਚਾਹੇ ਬਾਰਦਾਨਾ ਹੋਵੇ, ਹਰ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਣ ਨਹੀਂ ਦਿੰਦੀ, ਫਿਰ ਸਾਨੂੰ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ। ਪਰ ਜੇ ਕੋਈ ਗਲਤ ਕੰਮ ਕਰੂਗਾ ਉਹ ਬਿਲਕੁਲ ਹੰਡਰਡ ਪਰਸੈਂਟ ਬਰਦਾਸ਼ਤ ਨਹੀਂ।
ਜੀ, ਧੰਨਵਾਦ।
ਜੀ, thank you.
ਕਿਸਾਨ ਵੀਰਾਂ ਨੂੰ ਜੀ ਆਇਆਂ ਕਹਿੰਦੇ ਹਾਂ, ਹਾੜੀ ਦੀ ਫਸਲ ਆ ਗਈ ਏ, ਪਰਮਾਤਮਾ ਉਹਨਾਂ ਦੀ ਫਸਲ 'ਚ ਬਰਕਤ ਪਾਵੇ। ਸਾਡੇ ਮੰਡੀ ਵੱਲੋਂ, ਮਾਰਕੀਟ ਕਮੇਟੀ ਦੇ ਸਮੁੱਚੇ ਸਟਾਫ ਵੱਲੋਂ, ਇੱਕ ਸੈਕਟਰੀ ਸਾਹਿਬ ਵੱਲੋਂ ਮੰਡੀ ਸੁਪਰਵਾਈਜ਼ਰ ਡਿਊਟੀਆਂ ਲਾਤੀਆਂ ਗਈਆਂ ਨੇ। ਜੋ ਸਾਡੀ ਡਿਊਟੀ ਹੈਗੀ ਏ, ਚਾਹੇ ਸਫਾਈ ਹੈ, ਚਾਹੇ ਪਾਣੀ ਹੈ, ਚਾਹੇ ਲਾਈਟ ਹੈ, ਚਾਹੇ ਛਾਂ ਦਾ ਪ੍ਰਬੰਧ ਹੈ, ਉਹ ਬਿਲਕੁਲ ਮੁਕੰਮਲ ਨੇ। ਤੇ ਡਿਊਟੀਆਂ ਲੱਗੀਆਂ ਨੇ। ਪਰਮਾਤਮਾ ਇਹਨਾਂ ਦੀ ਅ, ਫਸਲ 'ਚ ਬਰਕਤ ਪਾਵੇ। ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਰੇ ਖੁਸ਼ਹਾਲ ਹਨ।
ਜੀ।
ਜੀ,
ਸੋ ਇਹ ਮੇਰੀ ਬੇਨਤੀ ਹੈ, ਪ੍ਰਮਾਤਮਾ ਇਹਨਾਂ ਨੂੰ
ਚੇਅਰਮੈਨ ਸਾਹਿਬ, ਪਾਣੀ ਦੀ ਮਗਰ ਬੜੀ ਦਿੱਕਤ ਆਉਂਦੀ ਰਹੀ।
ਤੇ ਉਹ ਇਸ ਵਾਰੀ ਨਹੀਂ ਆਵੇਗੀ।
ਜੀ।
ਪੰਜਾਬ ਸਰਕਾਰ ਅਤੇ ਪੰਜਾਬ ਮੰਡੀ ਬੋਰਡ ਦੀ ਹਦਾਇਤਾਂ ਅਨੁਸਾਰ ਮਾਰਕੀਟ ਕਮੇਟੀ ਜਵਾਲ- ਜਲਾਲਾਬਾਦ ਵੱਲੋਂ ਸਾਰੇ ਹਾੜ੍ਹੀ ਸੀਜ਼ਨ ਦੋ ਹਜ਼ਾਰ ਪੱਚੀ ਨੂੰ ਮੁੱਖ ਰੱਖਦੇ ਹੋਏ ਸਾਰੇ ਤਰ੍ਹਾਂ ਦੇ, ਜਿਵੇਂ ਕਿ ਬਿਜਲੀ, ਪਾਣੀ, ਛਾਂ ਅਤੇ ਟਾਇਲਟ ਬਲਾਕ ਵਗੈਰਾ ਦੇ ਪ੍ਰਬੰਧ ਕੀਤੇ ਗਏ ਹਨ ਤਾਂ ਕਿ ਕਿਸਾਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਪੇਸ਼ ਨਾ ਆਵੇ।
ਜੀ, ਪਹਿਲੇ ਇੱਕ ਦੋ ਦਿਨ ਤਾਂ ਪਾਣੀ ਮਿਲਦਾ ਕਿਸਾਨਾਂ ਨੂੰ, ਉਹ ਤੋਂ ਬਾਅਦ ਜਦੋਂ ਸੀਜ਼ਨ ਪੀਕ ਤੇ ਹੁੰਦਾ ਤੇ ਫਿਰ ਬੜੀ ਦਿੱਕਤ ਆ ਜਾਂਦੀ ਹੈ।
ਜੀ, ਸਾਡੇ ਵੱਲੋਂ ਇਸ ਟਾਈਮ ਛੇ ਸਟਾਲ ਤੁਸੀਂ ਮੰਡੀ ਦੇਖ ਸਕਦੇ ਹੋ, ਛੇ ਸਟਾਲ ਪਾਣੀ ਦੇ ਲੱਗੇ ਹੋਏ ਹਨ, ਜੋ ਕਿ ਇਹ ਜਿਹੜੇ ਵਾਟਰ ਕੂਲਰ ਪੂਰੇ ਪਾਣੀ, ਸਾਫ਼ ਪਾਣੀ ਨਾਲ ਭਰੇ ਹੋਣ ਅਤੇ ਕਿਸਾਨਾਂ ਨੂੰ ਕਿਸੇ ਗਰਮੀ ਮੌਸਮ ਵਿੱਚ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਜੀ। ਧੰਨਵਾਦ।
ਠੀਕ।
ਹਾਂਜੀ,
ਗੋਲਡੀ ਕੰਬੋਜ ਜੀ, ਚੇਅਰਮੈਨ ਸਾਹਿਬ ਸਾਡੇ ਜੀ, ਬਹੁਤ ਹੀ ਪਿਆਰੇ ਆਪਣੇ ਜੀ ਸ਼ਰਮਾ ਜੀ, ਦੇਵਰਾਜ ਜੀ ਸਮਾਜ ਸੇਵਕ ਔਰ ਐਮ- ਐਮ- ਡੀ- ਆਪਣਾ ਮੈਮ ਡੀਐਫਸੀ ਮੈਮ ਪਹੁੰਚੇ ਸੀ ਜੀ ਪਰਚੇਜ ਕਰਾਉਣ ਵਾਸਤੇ।
ਗੋਪਾਲ ਅੰਕਲ ਅੱਗੇ ਆ ਜਾਓ।
ਸਭ ਦਾ welcome ਜੀ। ਅੱਜ ਹੀ ਕਣਕ ਆਈ ਹੈ ਜੀ ਜ਼ਿਮੀਂਦਾਰ ਦੀ ਦੋ ਘੰਟੇ ਪਹਿਲਾਂ ਜੀ, ਤੇ ਅੱਜ ਹੀ ਇਹਦੀ ਬੋਲੀ ਹੋ ਗਈ ਹੈ ਜੀ। ਜਦੋਂ ਦੀ ਆਪ ਸਰਕਾਰ ਆਈ ਹੈ ਜੀ, ਉਦੋਂ ਦਾ ਮਤਲਬ ਪੇਮੈਂਟ ਵੀ ਨਾ, ਮਤਲਬ ਸਾਰਾ ਕੰਮ, ਜਿੰਨੀਆਂ ਸੱਤਵੀਂ ਫਸਲ ਹੈ ਜੀ, ਤਿੰਨ ਸਾਲ ਤੋਂ ਬਾਅਦ ਹੁਣ ਸ਼ੁਰੂ ਹੋਈ ਹੈ, ਚੌਥਾ ਸਾਲ ਸਟਾਰਟ ਹੋਇਆ ਹੈ।
ਹੂੰ
ਅਜੇ ਜ਼ਿਮੀਂਦਾਰ ਘਰੇ ਟੋ- ਤੋਲ ਕੇ ਨਹੀਂ ਜਾਂਦਾ ਤੇ ਪੇਮੈਂਟ ਆ ਜਾਂਦੀ ਹੈ ਜੀ।
ਹੂੰ
ਅੱਗੇ ਪੰਜ ਪੰਜ, ਛੇ ਛੇ, ਸੱਤ ਸੱਤ ਦਿਨ ਮਤਲਬ ਕਿ ਪੇਮੈਂਟ ਨਹੀਂ ਆਉਂਦੀ ਸੀ ਜੀ। ਮਤਲਬ
ਸ਼ੁਕਰ ਕਰਦਾ ਪਰ ਸ਼ੁਕਰਾਨਾ ਕਰਦਾ ਪਰਮ ਪਿਤਾ ਪਰਮਾਤਮਾ ਦਾ, ਜਿਨ੍ਹਾਂ ਨੇ ਇੰਨੀ ਸੋਹਣੀ ਫਸਲ ਪਕਾ ਕੇ ਤੇ ਮੰਡੀ 'ਚ ਆਈਏ।
ਕਹਿਣਾ ਚਾਹੁੰਦੇ ਹੋ?
ਕਿਸਾਨ ਵੀਰਾਂ ਦਾ ਧੰਨਵਾਦ ਤੇ ਆੜ੍ਹਤੀ ਯੂਨੀਅਨ ਦਾ ਵੀ ਧੰਨਵਾਦ ਤੇ ਐਮਐਲਏ ਸਾਹਿਬ ਦਾ ਵੀ ਧੰਨਵਾਦ। ਉਹਨਾਂ ਨੇ ਅੱਜ ਸਾਡੀ ਬੋਲੀ ਚਾਲੂ ਕਰਵਾਈ ਏ ਔਰ ਸਾਰੀਆਂ ਏਜੰਸੀਆਂ ਨਾਲ ਗੱਲਬਾਤ ਹੋ ਚੁੱਕੀ ਏ। ਕਿਸੇ ਤਰ੍ਹਾਂ ਦੀ ਕੋਈ ਬਾਰਦਾਨੇ ਦੀ ਕਮੀ ਨਹੀਂ, ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ। ਸਾਰੇ ਪ੍ਰਬੰਧ ਮੰਡੀ 'ਚ ਮੁਕੰਮਲ ਨੇ ਔਰ ਮੈਂ ਸਾਰੇ ਆੜ੍ਹਤੀਆਂ ਨੂੰ ਅਪੀਲ ਕਰਦਾ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਆਵੇ ਤੇ ਮੇਰੇ ਨਾਲ ਉਹ ਸਿੱਧਾ ਸੰਪਰਕ ਕਰ ਸਕਦੇ ਨੇ। ਕਿਸੇ ਆੜ੍ਹਤੀ ਨੂੰ ਕੋਈ ਵੀ ਕਿੱਲਤ ਨਹੀਂ ਆਉਣ ਦਿੱਤੀ ਜਾਏਗੀ ਜੀ। ਮੇਰੇ ਤੋਂ ਨਾ ਸੈੱਟ ਆਇਆ ਤਾਂ ਆਪ ਐਮਐਲਏ ਸਾਹਿਬ ਆਪਣੇ ਨਾਲ ਬੈਠੇ ਨੇ ਚੌਵੀ ਘੰਟੇ, ਕੋਈ ਵੀ ਦਿੱਕਤ ਨਹੀਂ ਆਉਣ ਦੇਗੀ। ਔਰ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ, ਮੰਡੀ ਦੇ ਵਿੱਚ ਕੋਈ ਵੀ ਡਿਸਪਿਊਟ ਹੈ ਤਾਂ ਉਹ ਮੇਰੇ ਨਾਲ ਸਿੱਧਾ ਸੰਪਰਕ ਕਰ ਸਕਦੇ ਨੇ। ਇੱਕ ਵਾਰੀ ਸਾਰੀਆਂ ਕਿਸਾਨ ਜਥੇਬੰਦੀਆਂ ਮੇਰੇ ਨਾਲ ਮੀਟਿੰਗ ਕਰਨ। ਮੈਂ ਜੇ ਇੱਕ ਨੂੰ ਫੋਨ ਕਰਦਾ ਤਾਂ ਦੂਜੀ ਰਹਿ ਜਾਊਗੀ। ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਸੱਦਾ ਦੇਣਾ ਵੀ ਮੇਰੇ ਨਾਲ ਆ ਕੇ ਮੀਟਿੰਗ ਕਰਨ। ਮੰਡੀ ਦੇ ਵਿੱਚ ਕਿਸੇ ਕਿਸਾਨ ਨੂੰ ਕੋਈ ਸਮੱਸਿਆ ਨਾ ਆਵੇਗੀ, ਕਿਸੇ ਆੜ੍ਹਤੀ ਨੂੰ ਵੀ ਨਾ ਆਵੇਗੀ। ਤੁਹਾਡੇ ਮਾਧਿਅਮ ਰਾਹੀਂ ਧਿਆਨ ਕਰਦਾ ਤੇ ਕਿਸਾਨ ਯੂਨੀਅਨ ਆਜ਼ਾਦ ਨਾਲ ਜ਼ਰੂਰ ਮੀਟਿੰਗ ਕਰੇ ਮੇਰੇ ਨਾਲ। ਧੰਨਵਾਦ ਜੀ।
ਡਾਲੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਆੜਤੀਆਂ ਨਾਲ ਗੱਲਬਾਤ ਕੀਤੀ ਹੈ? ਇਸ ਵਾਰੀ ਕੀ ਕੀ- ਕੀ ਕੀਤਾ ਜਾਏਗਾ
ਮੈਂ
ਕਿਉਂਕਿ ਬੜਾ ਜਲਾਲਾਬਾਦ ਦੇ ਵਿੱਚ ਹੀ ਇਹ ਟ੍ਰੈਂਡ ਚੱਲਦਾ ਹੈ।
ਡਾਲੇ ਨੂੰ ਲੈ ਕੇ?
ਡਾਲੇ ਦਾ ਲੈ ਕੇ ਮੰਡੀ ਛੋਟੀ ਆਣ ਹੋਣ ਕਰਕੇ ਸਾਰੀ ਪ੍ਰੋਬਲਮ ਹੈ, ਹੋਰ ਕਿਸੇ ਦਾ ਕੋਈ ਚੱਕਰ ਨਹੀਂ ਹੈਗਾ। ਡਾਲੇ ਦਾ ਹਰ ਆੜ੍ਹਤੀ ਕਾਹਲਾ ਪੈਂਦਾ, ਮੇਰਾ ਮਾਲ ਚੱਕਿਆ ਜਾਵੇ। ਕੰਬਾਈਨਾਂ ਜ਼ਿਆਦਾ ਹੋ ਗਈਆਂ ਨੇ, ਜਲਦੀ ਤੋਂ ਜਲਦੀ ਮਾਲ ਆ ਜਾਂਦਾ। ਜਿਹੜਾ ਚਾਲੀ ਦਿਨਾਂ ਵਾਲਾ ਕੰਮ ਹੈ, ਉਹ ਦਸ ਤੋਂ ਬਾਰਾਂ ਦਿਨਾਂ 'ਚ ਆ ਜਾਂਦਾ। ਇਹਦੇ ਕਰਕੇ ਪ੍ਰੋਬਲਮ ਆਉਂਦੀ, ਹੋਰ ਡਾਲੇ ਵਾਲੀ ਕੋਈ ਸਮੱਸਿਆ ਨਹੀਂ ਹੈਗੀ ਇਹਦੇ 'ਚ।
ਹੂੰ
ਜੀ
ਇਹ ਸਾਰੀ ਸਮੱਸਿਆ ਖਤਮ ਹੋ ਜਾਏਗੀ। ਕੁਝ ਪ੍ਰਬੰਧ ਕਰ ਰਹੇ ਹਾਂ, ਟਰੱਕ ਵੱਧ ਜਾਣਗੇ। ਕੁਝ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਵੀ ਟਰਾਲੀਆਂ ਬੰਦ ਪਈਆਂ ਨੇ। ਟਰਾਲੀਆਂ ਬੰਦ ਹੋਣ ਕਰਕੇ ਜਿਹੜੀ ਡਾਲੇ ਦੀ ਜ਼ਿਆਦਾ ਸਮੱਸਿਆ ਆਉਂਦੀ ਏ, ਇਹ ਵਿਧਾਇਕ ਸਾਹਿਬ ਨੇ ਜ਼ਿਆਦਾ ਪ੍ਰਬੰਧ ਕਰਾ ਰਹੇ ਨੇ। ਠੇਕੇਦਾਰ ਨੂੰ ਵੀ ਉਹਨਾਂ ਨੇ ਸਖਤ ਹਦਾਇਤ ਕੀਤੀ ਵੀ ਕੋਈ ਦਿੱਕਤ ਨਾ ਆਵੇ ਤੇ ਅਸੀਂ ਉਮੀਦ ਕਰਦੇ ਹਾਂ ਵੀ ਬਹੁਤ ਵਧੀਆ ਕੰਮ ਚੱਲੇਗਾ ਆੜ੍ਹਤੀਆਂ ਦੇ ਸਹਿਯੋਗ ਨਾਲ। ਮੈਂ ਆੜ੍ਹਤੀਆਂ ਨੂੰ ਅਪੀਲ ਕਰਦਾ, ਕਾਹਲੇ ਨਾ ਪੈਣ ਕਿਸੇ ਗੱਲ ਤੇ।
ਹਾਂ
ਕਾਹਲੇ ਪੈਣ ਨਾਲ ਹੀ ਸਾਰਾ ਸਿਸਟਮ ਖਰਾਬ ਹੁੰਦਾ, ਹੋਰ ਕੋਈ ਡਾਲੇ ਵਾਲੀ ਸਮੱਸਿਆ ਨਹੀਂ, ਕਿਸੇ ਨੂੰ ਕੋਈ ਫਾਇਦਾ ਨਹੀਂ ਹੁੰਦਾ। ਇਹ ਸਭ ਡਰਾਈਵਰ ਹੀ ਆਪਦੇ ਖਾਤੇ 'ਚ ਲੈ ਜਾਂਦੇ ਨੇ, ਆੜ੍ਹਤੀਆਂ ਦਾ ਨੁਕਸਾਨ ਹੁੰਦਾ ਹੈ।
ਉਲਟਾ ਨੁਕਸਾਨ ਹੈ ਆੜਤੀ ਦਾ।
ਆੜ੍ਹਤੀਆਂ ਦਾ ਨੁਕਸਾਨ ਬਹੁਤ ਵੱਡਾ ਹੈ, ਨੁਕਸਾਨ ਦੇ ਨਾਲ ਨਾਲ ਬਦਨਾਮੀ ਬਹੁਤ ਜ਼ਿਆਦਾ ਮਿਲਦੀ ਹੈ।
ਹਾਂ
ਜੀ
ਮੈਂ ਇਹਨਾਂ ਨੂੰ ਅਪੀਲ ਕਰਦਾ ਵੀ ਆਪਣਾ ਸ਼ਾਹੂਕਾਰਾਂ ਵਾਲਾ ਕੰਮ ਹੈ ਤੇ ਸ਼ਾਹੂਕਾਰਾਂ ਵਾਲਾ ਕੰਮ ਹੀ ਕਰਨ, ਇੱਜ਼ਤ ਨਾਲ ਰਹਿਣ। ਹਰ ਬੰਦੇ ਦਾ ਮਾਲ ਚੁਕਾਵੇਗਾ, ਆਪਦਾ ਸਟ੍ਰਾਈਕ ਲਵਾ ਦੇਣ।
ਜੀ ਜੀ,
ਜੀ ਧੰਨਵਾਦ Chairman
Thank you.
thank you, thank you.
Sahib.
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ। ਪੇ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।